ਅੰਮ੍ਰਿਤਸਰ ਹਲਕਾ ਉੱਤਰੀ ਤੋਂ ਸ਼੍ਰੋਮਣੀ ਅਕਾਲੀ ਦਲ ਬਸਪਾ ਦੇ ਸਾਂਝੇ ਉਮੀਦਵਾਰ ਅਤੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਵੱਲੋਂ ਅੱਜ ਨਾਮਾਂਕਨ ਪ- ਕਾਗਜ਼ ਭਰੇ ਗਏ। ਉਹਨਾਂ ਵੱਲੋਂ ਚੋਣ ਪ੍ਰਚਾਰ ਮੁਹਿੰਮ ਵਿੱਚ ਆਪਣੇ ਵਰਕਰਾਂ ਅਤੇ ਵੋਟਰਾਂ ਨੂੰ ਤਕੜੇ ਹੋ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਅਨਿਲ ਜੋਸ਼ੀ ਨੇ ਕਿਹਾ ਹੈ ਕਿ ਅੱਜ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਕਾਗਜ਼ ਭਰੇ ਨੇ, ਚੋਣ ਮੁਹਿੰਮ ਸਿਖਰਾਂ ਤੇ ਹੈ ਤੇ ਪੰਜਾਬ ਵਿੱਚ ਜਲਦ ਹੀ ਸ਼੍ਰੋਮਣੀ ਅਕਾਲੀ ਦਲ ਬਸਪਾ ਦੀ ਸਰਕਾਰ ਬਣੇਗੀ।
ਉਹ ਬੇਸ ਟੂਰਿਜ਼ਮ ਗਿਣ ਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਲਾਨ ਕੀਤੀਆਂ ਸੀ। ਬਾਕੀ ਤੇ ਸਾਡਾ ਮੈਨੀਫੈਸਟੋ ਆਊਗਾ, ਇੰਡਸਟਰੀ ਵਾਸਤੇ ਪੰਜ ਰੁਪਏ ਯੂਨਿਟ ਨੈਟ ਬਿਜਲੀ ਜਿਹੜੀ ਆ, ਬਾਕੀ ਛੋਟੇ ਦੁਕਾਨਦਾਰਾਂ ਨੂੰ ਕੀ ਦੇਣ ਵਾਲੇ ਆ, ਪੈਨਸ਼ਨ ਸਕੀਮਾਂ, ਸ਼ਗਨ ਸਕੀਮਾਂ, ਇਹ ਬਹੁਤ ਕੁਛ ਆ, ਉਹ ਮੈਨੀਫੈਸਟੋ 'ਚ ਆਊਗਾ। ਬਾਕੀ ਤੁਸੀਂ ਚੁਣੌਤੀ ਦੀ ਗੱਲ ਕੀਤੀ ਆ, ਇਸ ਵੇਲੇ ਤਾਂ ਕੋਈ ਚੁਣੌਤੀ ਨਹੀਂ ਗੀ। ਲੋਕੀ ਸਿੱਧਾ ਸਿੱਧਾ ਕੰਮ ਤੇ ਆ ਰਹੇ ਆ, ਫੇਸਿਸ ਤੇ ਆ ਰਹੇ ਆ। ਇਹ ਗਰੰਟੀਆਂ, ਝੂਠ, ਸਹੁੰਆਂ ਕੋਈ ਬੋਦਰ ਨਹੀਂ ਕਰਦਾ ਪਿਆ ਇਸ ਵੇਲੇ। ਤੁਸੀਂ ਜਾ ਕੇ ਮੇਰੀ ਕਨਸਟੀਟੂਐਂਸੀ ਵਿੱਚ ਇੱਕੋ ਹੀ ਆਵਾਜ਼ ਆ, ਇੱਕੋ ਹੀ ਆਵਾਜ਼ ਆ, ਜਿੰਨੇ ਅਸੀਂ ਪਿਛਲੇ ਭੁਲੇਖੇ 'ਚ ਪੈ ਗਏ ਸੀ, ਪਿਛਲੇ ਪੰਜ ਸਾਲ ਅਸੀਂ ਗਵਾ ਲਏ ਆ, ਹੁਣ ਅਸੀਂ ਇਹ ਪੰਜ ਸਾਲ ਗਵਾਉਣੇ ਨਹੀਂ ਕਿਸੇ ਕੀਮਤ ਤੇ। ਜੋ ਮਰਜ਼ੀ ਕੋਈ ਕਰੀ ਜਾਵੇ, ਬੈਨਰ ਬੋਰਡ ਸਭ ਪ੍ਰਭਾਵਿਤ ਕਰਨ ਨੂੰ ਅੰਨ੍ਹੇਵਾਹ ਲਾਏ ਜਾ ਰਹੇ ਆ। ਸਾਡੀ ਵੀ ਮਜਬੂਰੀ ਫਿਰ ਬਣ ਜਾਂਦੀ ਜੋ ਕਾਰਜਕਰਤਾ ਦਾ, ਪਰ ਲੋਕਾਂ ਨੇ ਮਨ ਬਣਾ ਲਿਆ ਆਪਣੇ ਸੇਵਕ ਨੂੰ ਫੇਰ ਮੌਕਾ ਦੇਣ ਦਾ। ਤੇ ਮੈਂ ਇਹ ਕਹਿ ਸਕਦਾ ਵੀ ਇਸ ਵੇਲੇ ਕੋਈ ਚੁਣੌਤੀ ਨਹੀਂ ਆ, ਕੋਈ ਆਪ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਬੀਜੇਪੀ ਨਹੀਂ ਆ। ਸਿੱਧਾ ਸਿੱਧਾ ਲੋਕਾਂ ਦਾ ਮਨ ਆ ਵੀ ਐਰਕੀ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਪਿਛਲਾ ਵੀ ਜਿਹੜਾ ਲੋਕਾਂ ਦਾ ਸੀਗਾ ਪਛਤਾਵਾ ਵੀ ਇਹ ਹੋ ਕਿਤਨਾ ਗਿਆ, ਇੰਨਾ ਕੰਮ ਕਰਕੇ ਅਨਿਲ ਜੋਸ਼ੀ ਹਾਰ ਕਿਤਨਾ ਗਿਆ, ਪੰਜ ਸਾਲ ਤੇ ਲੋਕੀ ਇਸੇ ਸ਼ਸ਼ੋ ਪੰਜ ਰਹੇ ਆ। ਉਹ ਸਮਾਂ ਹੁਣ ਆ ਗਿਆ, ਲੋਕਾਂ ਨੇ ਇਹ ਜਿਹੜਾ ਵਾ ਉਹ ਸਮਝ ਲਓ ਵੀ ਆਸ਼ੀਰਵਾਦ ਐਡਾ ਕੁ ਵੱਡਾ ਦੇ ਦੇਣਾ ਵੀ ਮੈਨੂੰ ਸਾਰੀਆਂ ਗੱਲਾਂ ਮੈਨੂੰ ਵੀ ਭੁੱਲ ਜਾਣੀਆਂ ਤੇ ਲੋਕਾਂ ਨੇ ਵੀ ਆਪਣੀਆਂ ਸੱਧਰਾਂ ਫੇਰ ਪੂਰੀਆਂ ਕਰ।
ਸ੍ਰੀ ਅੰਮ੍ਰਿਤਸਰ ਸਾਹਿਬ ਤੋਂ S M Z news Punjab ਲਈ ਵਿਕਾਸ ਕੁਮਾਰ ਦੀ ਰਿਪੋਰਟ।